ਦਾਵੇ ਨਾਲ ਕਹਿ ਸਕਦਾ ਸਭ ਗੀਟੀਆਂ ਪਥਰਾਂ ਦੇ ਪੀੜ ਹੈ ਸਭ ਮੂਰਖਾਂ ਦਾ ਇਕੱਠ ਹੈ ਕੁਝ ਵੀ ਨਹੀਂ ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਪਿਆਸ ਮੈਂ ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ ਹੁਰ ਕੀ ਇਹਨਾਂ ਨੂੰ ਕੀ ਆ ਕੋ ਗੀਟੀ ਪਥਰ ਜਾ ਰਹੇ ਨੇ ਇਹਨਾਂ 'ਚ ਕੋਈ ਮਨੁੱਖ ਨਹੀਂ ਹੈ ਇਤਨੀ ਗਲ ਮੈਂ ਦਾਵੇ ਨਾਲ ਕਹਿ ਸਕਦਾ ਕੋਈ 10 ਸਾਲ ਪਹਿਲੇ ਇਹਨਾਂ ਨੇ ਇੱਕ ਕਿਤਾਬ ਛਾਪੀ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ ਕਿਤਾਬ ਦਾ ਨਾਂ ਰੱਖਿਆ ਜਲੰਧਰ ਵਿੱਚ ਕਿਸੇ ਸਰਦਾਰ ਨਰਿੰਜਨ ਸਿੰਘ ਨੇ ਛਾਪੀ। ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਦੇ ਵਿੱਚ ਫਰੀ ਵੰਡੀ ਵਿਦੇਸ਼ਾਂ ਵਿੱਚ ਫਰੀ ਵੰਡੀ। ਭਾਈ ਬੂਟਾ ਸਿੰਘ ਪਰਾਗ ਸਿੰਘ ਦੀ ਦੁਕਾਨ ਤੇ 5000 ਦੇ ਕਰੀਬ ਪਈਆਂ ਸਨ ਮੈਨੂੰ ਕਹਿਣ ਲੱਗੇ ਗੈਣੀ ਜੀ ਸੁੱਟ ਗਏ ਨੇ ਤੇ ਕਹਿੰਦੇ ਜਿਹੜਾ ਗਾਹਕ ਆਵੇ ਮੁਫਤ ਦੇਈ ਜਾਵਾਂ ਪਰ ਹੁਣ ਅਸੀਂ ਇਹਨਾਂ ਨੂੰ ਜਲਾ ਦੇਣਾ ਹੈ। ਮੈਂ ਕਿਉਂ कू ही गाला कड़ी ने पानी पी पी के गाल कड़िया लिखी हुई किताबा थोड़िया कैसटा और पखंडी गुरुओं बारे थोड़े विचार बस गाल मैं क्या इन्होंने को गाला तो अलावा फिर और है ही और है कि? कोई दलील नहीं कोई विचार नहीं मैं तो सैकड़े दफा चैलेंज किया विचार कर लो ਮیرے ਜਨ ਆਮ ਬੰਦਾ ਇਤਨਾ ਖਰਚ ਨਹੀਂ ਕਰ ਸਕਦਾ 10-15 ਲੱਖ ਰੁਪਏ ਤਾਂ ਉਸ ਕਿਤਾਬ ਦੇ ਖਰਚ ਹੋਇਆ ਉਹਨੇ 5-700 ਸਫੇਦੀ ਕਿਤਾਬ ਫਰੀ ਵੰਡੀ ਖਾਸ ਕਰਕੇ ਸਿੰਧੀ ਸਮਾਜ ਦੇ ਵਿੱਚ ਬਹੁਤ ਫਰੀ ਵੰਡੀ ਕਿਉਂਕਿ ਸਿੰਧੀ ਸਮਾਜ ਦਾਸਨ ਨੂੰ ਬੁਲੰਦਾ ਹੈ ਉਹ ਸਹਿਯੋਗੀ ਤੇ ਕਥਾ ਸੁਣਦੇ ਨੇ ਉਹਨਾਂ ਨੂੰ ਡਰ ਪਿਆ ਪੈ ਗਿਆ ਸਾਡਾ ਸ਼ਿਕਾਰ ਹੈ ਕਿਧਰੇ ਇਹ ਗੁਰੂ ਨਾਨਕ ਨਾਲ ਨਾ ਜੁੜ ਜਾਣ ਸਾਰੇ ਬੈਣੀ ਬੜੀ ਛਾਪੀ ਉਹਨਾਂ ਨੇ ਬੜੀ ਵੰਡੀ ਗਲਤ ਆਮ ਸਹੀ ਆਮ ਬੰਦੇ ਗਲਤ ਹੋਣ ਬਹੁਤ ਵੱਡੀ ਭੀੜ ਗਲਤ ਹੋਵੇ ਸਹੀ ਸਮਝੀ ਜਾਂਦੀ ਐ ਇੰਨੀ ਵੱਡੀ ਭੀੜ ਨਿਰੰਕਾਰੀਆਂ ਦਾ ਸਮਾਗਮ ਆਉਂਦਾ ਹੈ ਦਿੱਲੀ ਦੇਚ 20 ਲੱਖ ਦਾ ਘਟ ਆਉਂਦਾ ਇਤਨਾ ਹੋਰ ਕਿਸੇ ਦਾ ਵੀ ਨਹੀਂ ਆਉਂਦਾ ਰਾਜਨੀਤਿਕ ਘਟ ਵੀ ਨਹੀਂ ਆਉਂਦਾ ਉਹ ਵੱਡੀ ਜਿਹੜੀ ਭੀੜ ਆਉਂਦੀ ਐ ਪਗਤਾਂ ਦੀ ਆਉਂਦੀ ਐ ਗਲਤ ਬੰਦਿਆਂ ਦੀ ਕੁਝ ਵੀ ਨਹੀਂ ਕੁਝ ਵੀ ਨਹੀਂ ਸਹੀ ਗੱਲ ਇਤਨੀ ਬਾਰੀਕ ਹੁੰਦੀ ਏ ਦਿਮਾਗ ਦੇ ਪੁਰਜ਼ੇ ਢੱਲੇ ਹੋ ਜਾਣਗੇ ਸਮਝਣ ਲਗੇ ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਵੇ ਤੇ ਕਸਮ ਦੇ ਬੋਲ ਨੇ ਨੂੰ ਸਮਝਣ ਵਾਸਤੇ ਅਕਲ ਚਾਹੀਦੀ ਪੂਰਾ ਜ਼ੋਰ ਲਾਣਾ ਪਏਗਾ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੀ ਸਮਝ ਵਿੱਚ ਹੈ ਪ੍ਰਮਾਤਮਾ ਜਨ ਨਾਨਕ ਕੋ ਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ ਕਰੋਣਾ ਚ ਹੋਈ ਸੇ ਜੀ ਕਰੋੜਾ ਚ ਕੋਈ ਇੱਕ ਕਦ ਹੈ ਜੇ ਦੀ ਸਮਝ ਦੇ ਚ ਹੈ ਤੋ ਧਿਆਨ ਨਾਲ ਸੁਣਨਾ ਕਰੋੜਾ ਦੇ ਚ ਕੋਈ ਇੱਕ ਕਦ ਹੈ ਜਿਹਦੇ ਚੇਤੇ ਦੇ ਚ ਜਿਹਦੀ ਯਾਦ ਦੇ ਚ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਕਰੋੜਾ ਚ ਕੋਈ ਇੱਕ ਕਦ ਜਿਹਦੇ ਚੇਤੇ ਸਿਮਰਨ ਕਰੋ ਸਿਮਰਨ ਕਰੋ ਬੱਚਿਆਂ ਦਾ ਕਿਡਾਣਾ ਸਮਝ ਲਿਆ ਸਿਮਰਨ ਕਰਨ ਦਾ ਮਤਲਬ ਕਿ ਚੇਤੇ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਮੈਂ ਕਿਦਾਂ ਸਿਮਰਨ ਕਰਾਂਗਾ ਜਿਸ ਦੇ ਉੱਤੇ ਮੇਰੇ ਤੇ ਪ੍ਰਭਾਵ ਪੈ ਗਿਆ ਜਿੱਦੀ ਮੈਨੂੰ ਸਮਝ ਹੈ ਜੋ ਮੇਰੀ ਸਮਝ ਦੇ ਚਣੀਓ ਮੇਰੀ ਸਿਮਰਤੀ ਚ ਕਿਸ ਤਰ੍ਹਾਂ ਹੋਵੇਗਾ ਬੜੇ ਧਿਆਨ ਨਾਲ ਸੁਣਨਾ ਜੋ ਮੇਰੀ ਸਮਝ ਦੇ ਚਣੀਓ ਮੇਰੇ ਚੇਤੇ ਚ ਕਿਸ ਤਰ੍ਹਾਂ ਹੋਵੇਗਾ ਜੋ ਮੇਰੀ ਸਮਝ ਦੇ ਚਣੀਏ ਮੇਰਾ ਹਿਰਦਾ ਉਸਨੂੰ ਯਾਦ ਕਿਵੇਂ ਕਰੇਗਾ ਕਿਸ ਤਰ੍ਹਾਂ ਯਾਦ ਕਰੇਗਾ ਜੋ ਸਮਝੀ ਚ ਕੋਈ ਨਹੀਂ ਕਰੋੜਾ ਚ ਕੋਈ ਇੱਕ ਅਦ ਹੈ ਜਿਹਦੀ ਸਮਝ ਦੇ ਚ ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਫਿਰ ਕੋਰੋਨਾ ਚ ਕੋਈ ਕੱਦ ਹੈ ਜਿਹਦੇ ਚੇਤੇ ਦੇ ਚਾਹ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ। ਹੁਣ ਦੂਜਾ ਨੁਕਤਾ ਵੀ ਧਿਆਨ ਨਾਲ ਸੁਣ ਲੈਣਾ। ਬਾਕੀ ਖੁਲਾਸਾ ਸਵੇਰੇ ਕਰਾਂਗਾ। ਕਿਆ ਵਾਹ ਕਈ ਪਰਮਾਤਮਾ ਸਮਝ ਵਿੱਚ ਆ ਜਾਂਦਾ ਹੈ। ਅਗਰ ਸਮਝ ਵਿੱਚ ਆ ਜਾਂਦਾ ਹੈ ਤਾਂ ਫਿਰ ਮੇਰੀ ਸਮਝ ਵੱਡੀ ਹੈ ਪਰਮਾਤਮਾ ਕੁਝ ਵੀ ਨਹੀਂ ਹੈ। ਮੇਰੇ ਪਿਆਲੇ 'ਚ ਅਗਰ ਸਾਗਰ ਆ ਜਾਂਦਾ ਹੈ ਤੋ ਸਾਗਰ ਮੇਰੇ ਪਹਿਲੇ ਨਾਲੋਂ ਵੱਡਾ ਨਹੀਂ ਫਿਰ ਤੁਸੀਂ ਆਖੋਗੇ ਮੈਂ ਕਿਉਂ ਕਹਿੰਦਾ ਪਿਆ ਔਰ ਗੁਰਬਾਣੀ ਨੇ ਕਿਉਂ ਆਖਿਆ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ اے ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਨਹੀਂ ਸਮਝ ਸਕਦਾ ਐਸੇ ਸਮਝ ਬੰਦ ਕਿਉਂ ਸਮਰਥ ਵਡਾ ਮੇਰੀ ਮਤ ਥੋਰੀ ਉਤੇ ਮਹਾਨ ਸਾਗਰ ਦੀ ਤਰ੍ਹਾਂ ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ ਚਲੋ ਇਹ ਦੇ ਤੱਕ ਮੈਂ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ ਇਹ ਥਿੰਨ ਦੀ ਗੱਲ ਹੈ 2500 ਸਾਲ ਪੁਰਾਣੀ ਯੂਨਾਨ ਇਹ ਥਿੰਨ ਸ਼ਹਿਰ ਸਮੁੰਦਰ ਦੇ ਤਟ ਤੇ ਸੁਕਰਾਤ ਟਹਿਲ ਰਿਹਾ ਸੀ ਸ਼ਾਮ ਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ। ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ। ਜਦੋਂ ਆਵਾਜ਼ ਆਈ ਉਧਰ ਚਲੇ ਗਏ। ਬੱਚਾ ਰੋ ਰਿਹਾ ਸੀ। ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਕਿਉਂ ਰੋ ਰਹੇ ਹੈਂ। ਉਹਦੇ ਹੱਥੇ ਚ ਪਿਆਲਾ ਸੀ। ਕਹਿੰਦਾ ਬਹੁਤ ਧੇਰ ਦਾ ਇਸ ਸਮੁੰਦਰ ਨੂੰ ਮੈਂ ਪਿਆਲੇ ਚ ਭਰਨਾ ਚਾਹਾਂ। ਮੇਰੇ ਪਿਆਲੇ ਚ ਆ ਜਾਵੇ। पर मैं थक गया है आंदा ही नहीं मेरे प्याले बच जाता है कजन सुकरात रोने लग गए हे प्रभु तू इस बच्चे तो मेनू अकल दिलानी सी वा कई सागर प्याले च नहीं आवेगा नहीं आवेगा नहीं आवे एजिबो लेगा नहीं आवेगा नहीं आवे हे प्रभु ਤੋ ਇਤਨਾ ਮਹਾਨ ਮੇਰੀ ਅਕਲ ਇਕ ਨਿਕਾਜੇ ਹਾਂ ਪਿਆਲੇ। ਇਹ ਸਾਗਰ ਪਿਆਲੇ ਚ ਨਹੀਂ ਆਵੇਗਾ, ਨਹੀਂ ਆਵੇਗਾ ਇੰਜ ਬੋਲੀ ਗਏ। ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ, ਭਾਵੇਂ ਸੋਕਰਤ ਤੇ ਆਪਣੀ ਧਨ ਦੇ ਚ ਮਸਤ ਸਨ। ਇਹ ਸਾਗਰ ਪਿਆਲੇ ਚ ਨਹੀਂ ਆਏਗਾ, ਨਹੀਂ ਆਏ, ਨਹੀਂ ਆਏ। ਬੱਚੇ ਨੇ ਵੀ ਸੁਣ ਲਿਆ ਵਾ ਕਹੇ ਇਹ ਸਾਗਰ ਪਿਆਲੇ ਚ ਨਹੀਂ ਆਏ। ਉਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ ਆਖਿਆ ਜਾਲ ਸਾਗਰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਬੋਲ ਤੂੰ ਆ ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਕਰਾ ਉਸ 4-5 ਸਾਲ ਦੇ ਬੱਚੇ ਦੀ ਪਹਿਰੇ ਕਿ ਬੜੇ ਬੜੇ ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ ਤੇਰੇ ਨਾ ਤੋਤਲੇ ਬੋਲਾਂ ਤੋਂ ਰਾਜ਼ ਲੱਭਦੇ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ ਲੀਨ ਹੋ ਸਕਦਾ ਗੱਲ ਸਮਝ ਜਾ ਕੇ ਪਤਾ ਚੱਲਿਆ ਰਾਜ਼ ਮਿਲਿਆ ਅਗਰ ਕੋਈ ਆਖੇ ਸੂਰਜ ਮੇਰੇ ਘਰ ਦੇ ਚ ਆ ਜਾਏ ਮੇਰੇ ਕਮਰੇ ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ ਉਹਦੀ ਕਿਰਨ ਆ ਸਕਦੀ ਉਹਦੀ ਰੋਸ਼ਨੀ ਆ ਸਕਦੀ ਹੈ ਸੂਰਜ ਨਹੀਂ ਆ ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ ਫੇਰ ਗੱਲ ਖਤਮ ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਕਦਾ ਉਹਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ ਰੋਸ਼ਨੀ ਸੂਰਜ ਦਾ ਹੀ ਰੂਪ ਆਉਂਦੀ ਔਰ ਕੀ ਪ੍ਰੇਮ ਹਰ ਕੋ ਰੂਪ ਹੈ ਤਿਉ ਹਰ ਪ੍ਰੇਮ ਸਰੂਪ ਇਕ ਹੋਏ ਦੋ ਯੋ ਮਿਲੇ ਜਿਉ ਸੂਰਜ ਅਰਧੂਪ ਜਿਵੇਂ ਚਾਨਣਾ ਤੇ ਸੂਰਜ ਇਕੋ ਨੇ ਤੇਵੇਂ ਗੁਣ ਤੇ ਪਰਮਾਤਮਾ ਇਕੋ ਹੀ ਨੇ ਸਭ ਗੁਣ ਤੇਰੇ ਮਹਿਨਾ ਹੀ ਕੋਈ ਕਿਰਣਾ ਦੇ ਰਾਹੀ ਸੂਰਜ ਰੋਸ਼ਨੀ ਵੰਡਦਾ ਹੈ ਗੁਣਾ ਦੇ ਰਾਹੀ ਪਰਮਾਤਮਾ ਦਾ ਚਾਨਣਾ ਹਿਰਦੇ ਤੱਕ ਪਹੁੰਚਦਾ ਹੈ ਧਾਰਮਕ ਮਨੁੱਖ ਦੀ ਕਿਸ ਤਰ੍ਹਾਂ ਪਛਾਣ ਹੋਵੇਗੀ ਗੁਣਾ ਦਾ ਚਾਨਣਾ ਹੋਵੇਗਾ ਪ੍ਰੇਮ ਹੋਵੇਗਾ ਗਿਆਨ ਹੋਵੇਗਾ ਦਇਆ ਹੋਵੇਗੀ ਸਮਦ੍ਰਿਸ਼ਟੀ ਹੋਵੇਗੀ निर्वैरता होगी होगी। मैं फिर अर्ज करा जो समझ नहीं चेते च किस तरह हो तो समझ की नहीं है समझ समझ के समझ मिल जाती है प्रभु मैं तेन नहीं समझ सक नहीं समझ जैसे उस समझ तो महान दिखाई देता है समझ प्रभावित हो जाती है फिर तो याद कर लग है। ਫਿਰ ਭੁੱਲਦਾ ਹੀ ਨਹੀਂ ਵਿਸਰਤ ਨਾਹੀ ਮਨ ਤੇ ਹਰੀ ਭੁੱਲਦਾ ਹੀ ਨਹੀਂ ਫਿਰ ਭੁੱਲਦਾ ਹੀ ਹਰ ਵਕਤ ਉਸਦੀ ਯਾਦ ਬਣੀ ਰਹਿੰਦੀ ਹੈ ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ ਇਸ ਦਾ ਬਾਕੀ ਪਹਿਲੋ ਕੱਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਧਾਤੁਖਮ ਖਿਮਾ ਦੀ ਯਾਚਨਾ ਕਰਾਂਗੇ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਸਾਡੀ ਮਤ ਪ੍ਰਭਾਵਿਤ ਹੋਵੇ ਸਾਡੀ ਮਤ ਦੇ ਉਤੇ ਇਹ ਅਸਰ ਪੈ ਜਾਏ हे ਪ੍ਰਭੂ ਤੂੰ ਮੇਰੀ ਮਤ ਤੋਂ ਵੱਡਾ ਮੇਰੀ ਮਤ ਤੇ ਇੱਕ ਪਹਿਲੇ ਦੀ ਤਰ੍ਹਾਂ ਤੂੰ ਤੇ ਸਾਗਰ ਦੀ ਤਰ੍ਹਾਂ ਫਿਰ ਹਿਰਦਾ ਯਾਦ ਕਰਨ ਲੱਗ ਪਏਗਾ ਬਸ ਉਸ ਦੀ ਯਾਦ ਮਹਾ ਆਨੰਦ ਹੈ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰੇ ਸੋ ਮਰ ਜਾਏ ਚ ਇਹ ਕਹਿ ਸਕ ਇਸ ਦੇਰੇ ਦੇ ਮੁਖੀ ਮਹਾਪੁਰਸ਼ਨ ਹੈ ਪਿਆਰ ਕਰਵਾਈ ਸੀ ਜਿਸ ਦੀ ਵਿਆਖਿਆ ਦਾਸ ਨੇ ਕੀਤੀ ਸੀ ਸਟੂਡੀਓ ਵਿੱਚ ਇਹ ਭਰੀ ਗਈ ਹੈ ਜ਼ਾਲਮਨ ਦੋ ਕੈਸਟਾਨ ਹੈ ਜਿਸ ਵਿੱਚ ਭਾਈ ਕਨਈਆ ਸਾਹਿਬ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਹੈ ਤੇ ਮਹਾਪੁਰਕ੍ਰਿਜ਼ ਕਰ ਰਹੇ ਨੇ ਬਾਹਰ ਭਾਈ ਕਰਨੈਲ ਸਿੰਘ ਜੀ ਹੋਰ ਸਟਾਲ ਲਾ ਕੇ ਬੈਠੇ ਨੇ ਉਹਨਾਂ ਸਜਣਾ ਪਾਸੋਂ ਕਿ ਪ੍ਰਾਪਤ ਕੀਤੀ ਜਾ ਸਕਦੀ ਹੈ ਇਹ ਦੋ ਕੈਸਟਾਂ ਦੇ ਸਾਰੀ ਜੋ ਹੈ ਵਿਆਖਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਚੁਗ ਦੀ ਸ਼ਮਾ ਪਤੇ ਪ੍ਰਮਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ